ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ, ਜਿਹੜੇ ਮੇਰੇ ਵੀਰ ਨਵੇਂ ਜੁੜ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਵੀਰੋ ਵੀਡੀਓ ਨੂੰ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀ Thar ਦਾ ਜ਼ੋਰ। ਜ਼ੋਰ ਵੀ Thar ਦਾ। ਆਪਾਂ ਨਾ ਨਦੀ ਵਿੱਚ ਕੰਮ ਕਰ ਰਹੇ ਆ, ਆਪਣੀ JCB ਚੱਲ ਰਹੀ ਹੈ ਬਾਈ। ਦੇਖੋ, ਦੇਖੋ ਬਾਈ, ਆਪਣੀ JCB ਚੱਲ ਰਹੀ ਆ। ਆਹ ਦੇਖੋ ਬਾਈ, ਰੇਤਾ ਪਿਆ ਜਮਾਂ ਤੇ, ਤੁਸੀਂ ਚੈੱਕ ਕਰ ਲਓ, ਤੁਹਾਨੂੰ ਵੀਡੀਓ 'ਚ ਐਨ ਦਿਖਦਾ ਹੋਣਾ ਬਾਈ। ਇਹ ਨਾ ਜਦ ਮੀਂਹਾਂ ਦੇ ਪਾਣੀ ਆਏ ਤੇ ਬਾਈ, ਬਰਸਾਤ ਚੱਲੀ ਤੀ, ਤੁਹਾਨੂੰ ਪਤਾ ਹੀ ਪਿਛਲੇ ਸਾਲ, ਉਹਦੇ ਕਰਕੇ ਖੇਤ ਸਾਰੇ ਖਰਾਬ ਹੋਏ ਵੇ ਤੇ ਬਾਈ। ਉਧਰ ਉਹ ਨਦੀ ਦਾ ਰਸਤਾ ਸਾਰਾ, ਉਹ ਸਾਰਾ ਨਦੀ ਦਾ ਰਸਤਾ ਬਾਈ, ਉਹ ਬ੍ਰਿਜ ਥੱਲੇ ਨੂੰ ਨਦੀ ਜਾਣੀ ਆ। ਤੁਸੀਂ ਚੈੱਕ ਕਰ ਲਓ, ਇਹ ਨਾ ਸਾਰਾ ਖਰਾਬ ਹੋਇਆ ਵਾ ਤਾ ਬਾਈ। ਇੱਥੇ ਨਾ ਪਿਓਰ ਦੇਖੋ, ਐਨ ਪੂਰਾ ਰੇਤਾ ਏ। ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ। ਆਪਾਂ ਨਾ ਰੇਤੇ ਦੇ ਵਿੱਚ ਬਾਈ Thar ਵਾੜੂਗੇ ਆਪਣੀ। ਪਹਿਲਾਂ ਤਾਂ ਬਾਈ ਆਪਾਂ ਨਾਰਮਲ ਗੇਅਰ 'ਚ ਚਲਾਉਂਗੇ, ਉਸ ਤੋਂ ਬਾਅਦ ਫਿਰ 4x4 ਲਾ ਕੇ ਦਿਖਾਉਂਗੇ ਵੀ ਦੇਖਦੇ ਆ ਇਹਦੀ ਰੇਤੇ ਵਿੱਚ ਕੀ performance ਰਹਿੰਦੀ ਆ ਬਾਈ। ਆਹ ਦੇਖੋ, ਆਪਣੀ Thar ਗੱਡੀ ਖੜੀ ਆ, ਚੈੱਕ ਕਰੋ ਬਾਈ। ਦੇਖੋ ਬਾਈ, ਆਪਣੀ Thar jhota gaddi ਖੜੀ ਆ ਬਾਈ। ਗਰਮੀ ਬਹੁਤ ਆ, ਗਰਮੀ ਨੇ ਤਾਂ ਕਹਿਰ ਮਚਾਇਆ ਪਿਆ ਬਾਈ, ਕਹਿਰ ਮਚਾਇਆ ਪਿਆ। ਉਧਰ ਬਾਈ ਚੱਲ ਰਿਹਾ ਹੈ ਜੌਂਡੀਅਰ, ਜੌਂਡੀਅਰ ਦਾ ਮਗਰ ਬਾਈ ਕਰਾਹ ਪਾਇਆ ਵਾ। ਇਹ ਬਾਈ ਜਿਹੜਾ ਆਹ ਚੀਜ਼ਾਂ ਨਾ, ਇਹ ਚੀਜ਼ ਚੱਕਦੀ ਆ, ਇਹ ਪੱਧਰਾ ਕਰਦਾ ਬਾਈ। ਦੇਖੋ ਬਾਈ ਖੇਤ, ਇਹ ਬਾਈ ਨਦੀ ਦੇ ਵਿੱਚ ਖੇਤ ਆ। ਬਸ ਜਦ ਬਰਸਾਤਾਂ ਆਉਂਦੀਆਂ ਤਾਂ ਬਾਈ ਉਰੇ ਕੁਛ ਨਹੀਂ ਹੁੰਦਾ ਹੈਗਾ, ਉਰੇ ਸਿਰਫ ਪਾਣੀ ਓ ਪਾਣੀ। ਇਹ ਮੈਂ ਇੱਥੇ ਤਾਂ ਬਾਈ ਪਾਣੀ ਪਾਣੀ ਖੜ ਜਾਂਦਾ ਜਿੱਥੇ ਆਪਣੀ ਮਸ਼ੀਨ ਚੱਲ ਰਹੀ ਆ। ਇਹ ਤਾਂ ਸਿਰਫ ਊਂ ਢਾਂਗਾਂ ਜੀਆਂ ਜਿਹੜੀਆਂ ਟਿੱਬੇ ਜਿਹੇ ਬਣੇ ਹੋਏ ਤੇ ਬਾਈ, ਉਹ ਆਪਾਂ ਰੇਤੇ ਦੇ ਚੱਕੇ ਆ ਬਾਈ। ਹੁਣ ਦੇਖਦੇ ਆਪਾਂ Thar ਨੂੰ, ਆਪਾਂ ਨੂੰ ਤਾਰੀਏ ਕਿੱਥੇ ਨੂੰ ਬਾਈ। ਦੇਖੋ ਰਸਤਾ ਤਾਂ ਇਹੋ ਜਿਹਾ ਹੈ, ਉਰੇ ਤਾਂ ਬਾਈ ਥੱਲੇ ਲੱਗ ਜੂਗੀ ਜਦੀ, ਜੇ ਆਪਾਂ ਮੂਹਰਲੇ ਟਾਇਰ ਗੇਰਨੇ ਆ। ਆਪਾਂ ਬਾਹਰ ਪਰਾਂ ਪੱਕੇ ਰਸਤੇ ਨੂੰ ਤਾਰ ਕੇ ਜਾਂ ਬਾਈ ਉਧਰ ਨੂੰ ਤਾਰ ਕੇ ਲੈ ਕੇ ਆਉਂਗੇ। ਬਸ ਤੁਸੀਂ ਬਲੌਗ 'ਚ ਬਣੇ ਰਹੋ ਬਾਈ, ਤੁਹਾਨੂੰ ਦਿਖਾਉਂਗਾ Thar ਦੀ ਆਪਣੀ ਰੇਤੇ ਦੇ ਵਿੱਚ ਬਾਈ ਪੂਰੀ ਧੱਸ ਜਾਣਾ ਗੱਡੀ ਨੇ, ਵੀ ਕੀ performance ਰਹਿੰਦੀ ਆ, ਆਪਾਂ ਕਿਹੜੇ ਗੇਅਰ 'ਚ ਇਹਨੂੰ ਚਲਾਉਂਦੇ ਆ, ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਊਂਗਾ ਬਾਈ। ਕਿ 4x4 ਤੇ ਬਿਨਾਂ ਤਾਂ ਬਾਈ ਚੱਲਣੇ ਕੀ ਨਹੀਂ, ਮਸ਼ੀਨ ਵੀ ਲੋਡਰ ਲੈ ਕੇ ਤੁਰਦੀ ਨਹੀਂ ਹੈ ਬਾਈ। ਮਸ਼ੀਨ ਕੱਲੀ ਵੀ ਨਹੀਂ ਤੁਰਦੀ ਬਾਈ, ਵਿੱਚੇ ਧੱਸ ਜਾਂਦੀ ਆ ਬਾਈ। ਮਸ਼ੀਨ ਕੱਲੀ ਵੀ ਨਾ ਵਿੱਚੇ ਧੱਸੀ ਜਾਂਦੀ ਆ, ਉਹ ਵੀ ਤੁਰਦੀ ਨਹੀਂ ਹੈ। ਤੁਸੀਂ ਦੇਖੋ ਬਾਈ, ਇੰਨਾ ਰੇਤਾ, ਇੰਨਾ ਰੇਤਾ ਪਿਆ ਬਾਈ ਥੱਲੇ ਥੱਲੇ। ਹੁਣ ਦੇਖਦੇ ਆ ਬਾਈ ਆਪਾਂ Thar ਦੀ ਆਪਣੀ ਕੀ performance ਰਹਿੰਦੀ ਆ ਬਾਈ। 4x4 Thar ਆਪਣੀ jhota gaddi। ਬਾਕੀ ਹੁਣ ਬਾਈ ਵਿੱਚ ਵੜੇ ਤੇ ਪਤਾ ਲੱਗੂਗਾ ਵੀ ਕਿਆ performance ਹੈਗੀ। ਆਪਾਂ ਨੇ ਇਹਦੇ ਨਾਲ ਬਹੁਤੀ ਆਫ ਰੋਡਿੰਗ ਨਹੀਂ ਬਾਈ ਕਰੀ ਹਜੇ। ਆ ਤਾਂ ਬਸ ਊਂ ਕੰਮ ਕਰਨ ਆਏ ਤੇ ਬਾਈ, ਮੇਰਾ ਜੀ ਕਰਿਆ ਵੀ ਚੱਲ Thar ਦੀ ਉਹ ਵੀਡੀਓ ਬਣਾਈ ਜਾਵੇ ਅੱਜ। ਤੁਸੀਂ ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਬਾਈ Thar ਦਾ ਜ਼ੋਰ। ਦੇਖੋ ਬਾਈ, ਚੱਲ ਰਹੀ ਹੈ ਆਪਣੀ JCB।
ਓਏ ਮਿੱਟੀ। ਸੰਜੂ ਚਲਾ ਰਿਹਾ ਬਾਈ।
ਗਰਮੀ ਬਹੁਤ ਹੈ ਜੀ।
ਹੈਂ?
ਗਰਮੀ ਬਹੁਤ ਹੈ ਜੀ।
ਗਰਮੀ ਤਾਂ ਬਹੁਤ ਆ। ਥੋੜੀ ਦੇਰ ਤਾਂ ਪੱਖਾ ਹੀ ਬੰਦ ਕਰਦੇ ਆ। ਫਿਊਜ਼ ਉੜਿਆ ਵਾ ਬਈ, ਪੱਖੇ ਦਾ ਫਿਊਜ਼ ਉੜ ਗਿਆ ਤਾ। ਇੱਕ ਚੱਲ ਪਿਆ ਬਈ, ਆ ਵੀ ਗਰਮ ਹਵਾ ਮਾਰ ਰਿਹਾ ਬਈ। ਗਰਮੀ ਹੋਈ ਕੰਮ ਕਰਨਾ ਬੜਾ ਔਖਾ ਬਈ, ਗਰਮੀ ਮਾ ਵੀ ਬੁਰਾ ਹਾਲ ਹੁੰਦਾ ਹੈ। ਲਾਟ ਪਿਆ ਪਿਆ ਬਾਈ ਗਰਮੀ ਮਾ। ਹਾਂਜੀ ਬਾਈ, ਕੱਲ੍ਹ ਤਾਂ ਆਪਾਂ ਨੂੰ ਆਪਣੀ Thar ਦੀ ਆਫ ਰੋਡਿੰਗ ਕਰਨ ਦਾ ਮੌਕਾ ਨਹੀਂ ਮਿਲਿਆ ਬਾਈ, ਟਾਈਮ ਜ਼ਿਆਦਾ ਹੋ ਗਿਆ ਤਾ, ਇਸ ਕਰਕੇ ਆਪਾਂ ਨੇ Thar ਦੀ ਆਫ ਰੋਡਿੰਗ ਨਹੀਂ ਕਰੀ ਤੀ ਬਾਈ। ਅੱਜ ਆਪਾਂ ਫੇਰ ਉਸੀ ਥਾਂ ਤੇ ਤੁਹਾਡੇ ਲਈ ਸਪੈਸ਼ਲ ਪਹੁੰਚੇ ਆ ਆਫ ਰੋਡਿੰਗ ਕਰਨ ਖਾਤਰ ਬਾਈ। ਕੰਮ ਤਾਂ ਆਪਣਾ ਨਿਬੜ ਗਿਆ ਤਾ, ਇੱਕ ਨਾ ਗਾਹਾਂ ਛੋਟਾ ਜਿਹਾ ਟੋਆ ਰਹਿ ਰਿਹਾ ਤਾ, ਉਹ ਮਸ਼ੀਨ ਨੂੰ ਭਰਨ ਜਾਊਗੀ ਹੁਣ ਗਾਹਾਂ। ਆਪਾਂ ਇਹਨੇ ਤੁਹਾਡੇ ਲਈ Thar ਦੀ ਆਫ ਰੋਡਿੰਗ ਸਟਾਰਟ ਕਰਦੇ ਹਾਂ ਬਾਈ ਥੋੜੇ ਟਾਈਮ ਤੱਕ। ਵਲੌਗ 'ਚ ਬਣੇ ਰਹੋ ਮੇਰੇ ਵੀਰੋ। ਆਪਣੀ ਮਸ਼ੀਨ ਆ ਰਹੀ ਆ ਬਾਈ ਆਪਣੇ ਪਿੱਛੇ, ਠੀਕ ਆ। ਆਪਾਂ ਟੋਆ ਭਰ ਕੇ ਪਹਿਲਾਂ ਆਈਏ, ਫਿਰ ਆਉਂਦੇ ਹੋਏ ਆਪਾਂ ਤੁਹਾਡੇ ਲਈ Thar ਦੀ ਆਫ ਰੋਡਿੰਗ ਦਿਖਾਵਾਂਗੇ ਬਾਈ, ਵੀ ਕਿੰਨਾ ਕੁ ਜ਼ੋਰ ਮਾਰਦੀ ਰੇਤੇ ਮਾ ਆਪਣੀ Thar। ਪਹਿਲਾਂ ਤਾਂ ਬਾਈ ਇਹ ਨਾਰਮਲ 4x4 ਨਹੀਂ ਲਾਉਂਦੇ ਆਪਾਂ, ਫਿਰ ਬਾਅਦ ਚ ਆਪਾਂ 4x4 ਲਾਉਂਗੇ, ਉਸ ਤੋਂ ਬਾਅਦ ਫਿਰ ਲੋ ਲਾ ਕੇ ਦੇਖੂੰਗੇ ਬਾਈ, 4x4 ਲੋ। ਹਾਂਜੀ ਬਾਈ, ਦੇਖੋ ਆਪਣੀ Thar ਫਸ ਗਈ ਉਰੇ, ਰੇਤਾ ਪਿਆ ਵੀ ਥੱਲੇ, ਦੇਖੋ ਰੇਤਾ ਹੀ ਆਹ, ਆਪਾਂ ਜਾਣ ਕੇ ਫਸਾਈ ਆ ਬਾਈ, ਹੁਣ ਤਾਂ ਨਹੀਂ ਫਸਦੀ ਝੋਟੀ। ਆ ਦੇਖੋ ਪਹਿਲਾ ਗੇਅਰ ਪਾਇਆ ਆਪਾਂ ਨੇ, ਦੇਖਦੇ ਕਿਆ performance ਰਹਿੰਦੀ ਆ। ਦੇਖੋ ਟਾਇਰ ਦੇਖੋ ਤੁਸੀਂ ਵਿੱਚ ਬਾਈ, ਤੁਰਦੀ ਤਾਂ ਹੈ ਬਾਈ, ਆਪਾਂ ਨੇ 4x4 ਨਹੀਂ ਲਾਇਆ। ਉਹ ਦੇਖੋ ਗੱਡੀ ਨਿਕਲ ਗਈ, ਦੇਖੋ ਇੰਨੀ ਦਲਦਲ ਦਵਾਂਦੇ ਬੰਦ ਹੋ ਗਈ ਬਾਈ। ਕੋਈ ਨਾ, ਆਪਾਂ ਨੇ ਬਾਈ ਇੱਕ ਨਹੀਂ ਕੱਢਣੀ ਆਹ, 4x4 ਨਹੀਂ ਲਾਉਣਾ ਹੈਗਾ। ਜਾ ਰਹੀ ਹੈ ਬਾਈ, ਜਾ ਰਹੀ ਹੈ, ਜਾ ਰਹੀ ਹੈ, ਜਾ ਰਹੀ ਹੈ, ਜਾ ਰਹੀ ਹੈ। ਬਾਈ 4x4 ਲਾਉਣਾ ਪੈਣਾ।
ਲਾ ਦੋ ਜੀ ਫੋਰ।
ਲਾ ਦੇਵਾਂ ਫਿਰ?
ਲਾ ਦੋ ਜੀ।
ਦੇਖਦੇ ਆ ਬਾਈ।
ਦਬ ਗਈ ਗੱਡੀ ਤਾਂ।
ਪੂਰੀ ਦਬ ਗਈ?
ਹਾਂ। ਸਾਰਾ ਰੇਤਾ ਹੀ ਹੈ ਜੀ। ਗਈ, ਗਈ, ਗਈ।
4x4 gear ਤਾਂ ਲੱਗੇ ਨਹੀਂ, ਲੱਗਿਆ ਤਾਂ ਨਹੀਂਗਾ।
ਗੇਅਰ ਨਹੀਂ ਲੱਗਿਆ ਹਲੇ।
ਜ਼ੋਰ ਤਾਂ ਪੂਰਾ ਮਾਰ ਰਹੀ
ਰੇਤਾ ਸਾਰਾ। ਬੈਕ ਕਰੀ, ਬੈਕ 4x4 ਲਾ ਲੈ।
ਬਾਬਰੇ ਰੋਕਦੀ ਮੈਂ।
ਥੋੜੇ ਬਹੁਤ ਚੱਲ ਗਈ, ਜ਼ਿਆਦਾ ਟਾਈਮ ਨਹੀਂ ਪਿੱਛੇ ਅਗਲੇ ਵੀ।
ਨਾ। ਹਾਂ, ਪਿਛਲੇ ਆ।
ਭਾਈ ਆਪਾਂ ਨੇ ਪਾਇਆ ਤਾਂ ਆਪਣੀ ਗੱਡੀ ਦਾ 4x4 gear ਤਾਂ, ਪਰ ਪਿਆ ਨਹੀਂ ਹੈਗਾ। ਦੇਖਦੇ ਆ ਕਾਹਤੇ ਨਹੀਂ ਪਿਆ ਹੈਗਾ ਗੇਅਰ।
ਨਹੀਂ, ਗੇਅਰ ਨਹੀਂ ਪਿਆ। ਪਹਿਲਾਂ ਚੈੱਕ ਕਰ ਗੇਅਰ ਨੂੰ।
ਹਾਂਜੀ ਬਾਈ, ਹੁਣ ਆਪਾਂ ਗੱਡੀ ਦੇਖੋ, ਪੂਰਾ ਰੇਤੇ ਤੇ ਰੈਂਪ ਬਣਿਆ ਬਾਈ। ਰੇਤੇ ਤੇ ਰੈਂਪ ਪਰ ਆਪਾਂ ਨੇ ਚੜਾਉਣੀ ਵੀ ਹੈ, ਤਾਰ ਕੇ ਵੀ ਦੇਖਣੀ ਹੈ ਪਹਿਲਾਂ। ਪਿੱਛੇ ਤੇ ਬਣਾਈ ਜਾਂਦੀ ਵੀਡੀਓ। ਫਿਰ 4x4 gear ਲੱਗ ਗਿਆ ਆਪਣੀ ਗੱਡੀ ਦਾ। ਹਾਂਜੀ ਬਾਈ, ਹੁਣ ਆਪਾਂ ਨਾ ਇਹਨੂੰ 2 ਵੇ ਚੜਾ ਕੇ ਦੇਖੂੰਗਾ। 4x4 ਤਾਂ ਚੜ ਰਹੀ ਆ ਤੇ ਆਰਾਮ ਨਾਲ, ਕੋਈ ਪਰਵਾਹ ਨਹੀਂ ਹੈਗੀ ਗੱਡੀ ਨੂੰ। ਆਪਾਂ ਨਾ 4x4 ਕਰਕੇ ਗੇਅਰ ਕੱਢ ਰਹੇ ਆ, ਚੈੱਕ ਕਰ ਲਓ ਬਾਈ, ਆਜੋ। ਦੇਖੋ ਬਾਈ, ਆਪਾਂ ਨੇ ਹੁਣ ਇਹਦਾ 4x4 gear ਕੱਢਤੇ ਆ। ਆਪਾਂ ਨਾਰਮਲ ਤੇ ਦੇਖਦੇ ਆ ਚਲਾ ਕੇ। ਬਾਈ 2 ਇੰਚ ਤਾਂ ਖੜ ਗਈ, ਆਪਾਂ 4x4 ਲਾਉਂਦੇ ਆ। ਥੋੜਾ ਜਿਹਾ ਕਰਦੇ ਗੱਡੀ ਨੂੰ ਪਿੱਛੇ।
4x4 ਲਾ ਲੈ।
4x4 ਚੜੀ ਆ ਬਾਈ, 4x2, 4x2 ਚ ਨਹੀਂ ਚੜੀ ਹੈ ਗੱਡੀ। ਹੁਣ ਆਪਾਂ ਬਾਈ ਸਿੱਧੀ ਚੜਾਈ ਆ, ਉਹ ਉਤਾਰਦੇ ਆ ਥੱਲੇ ਗੱਡੀ, ਸਿੱਧੀ ਉਤਾਰੂੰਗੇ ਗੱਡੀ ਨੂੰ, ਫਿਰ ਆਪਾਂ ਬਾਈ ਚੜਾ ਕੇ ਦੇਖੂੰਗਾ ਉਹਦੇ ਬਾਅਦ।
ਇੱਥੇ ਲਾ ਲੈ।
ਆ ਉੱਥੇ ਨਾ ਇੱਕ ਖੜਾਦਾਰੀ ਦੀ।
ਹਾਂ।
ਆ ਜਾ ਬਾਈ, ਦੇਖੋ ਚੜਾਈ ਕਿੰਨੇ ਡੂੰਘੇ ਖੇਤ ਆ ਬਾਈ, ਇਹਨੂੰ ਸਿੱਧੀ ਚੜਾ ਕੇ ਉਤਾਰ ਕੇ ਦੇਖਦੇ ਆਪਾਂ। ਦੇਖੋ ਬਾਈ, Thar ਦਾ ਗਰਾਊਂਡ ਕਲੀਅਰੈਂਸ ਕਿੰਨਾ ਬਾਈ, ਕੋਈ ਪਰਵਾਹ ਹੀ ਨਹੀਂ ਹੈਗੀ। ਬਹਿ ਕੇ ਦੇਖਾਂ ਚੜਾ ਕੇ?
ਬਹਿ ਕੇ ਦੇਖ ਲੈ।
ਲਾਈਨ ਦੇਖੋ।
ਸਿੱਧੀ ਚੜਾ ਕੇ ਦੇਖ ਹੁਣ।
ਹੈ?
ਸਿੱਧੀ ਚੜਾ ਕੇ।
ਉਹ ਬੜਾ ਸਿੱਧੀ ਚੜਾ ਕੇ ਦੇਖਣਾ ਤਾਂ ਕੋਈ ਫਾਇਦਾ ਨਹੀਂ ਨਾ।
ਚੜ ਗਈ।
ਦੇਖੋ ਬਾਈ, ਕਿੰਨੀ ਚੜਾਈ ਆ ਸਿੱਧੀ, Thar ਨੂੰ ਟੱਕਾ ਪਤਾ ਨਹੀਂ ਲੱਗਿਆ ਹੈਗਾ ਵੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ, ਚੜਾਈ ਦਾ ਕੋਈ ਮਹਿਸੂਸ ਨਹੀਂ ਹੈਗਾ। ਹੈਗੇ ਸਰ ਕੋਈ ਗੱਡੀ?
ਹਾਂ ਜੀ।
ਇੱਥੇ ਤਾਰ ਕੇ ਦੇਖਾਂ?
ਤਾਰ ਲੈ। ਨਾ ਨਾ, ਰਹਿਣ ਦੇ।
ਹਾਂਜੀ ਬਾਈ, ਤੁਸੀਂ ਦੇਖਿਓ Thar ਦੀ ਛੋਟੀ ਜਿਹੀ ਆਫ ਰੋਡਿੰਗ ਬਾਈ। ਉਸ ਨਾਲ ਬਾਈ ਨਾ ਤਾਂ ਉਰੇ ਜ਼ਿਆਦਾ ਰੇਤਾ ਤਾ, ਉਹ ਰੇਤਾ ਹੈ ਤਾਂ ਬਾਈ ਉਹ ਚੀਜ਼ ਨਹੀਂ ਜਿਸ ਤਰ੍ਹਾਂ ਆਪਾਂ ਨੂੰ ਗੱਡੀ ਘੁੰਮ ਸਕੇ। ਦੂਜੀ ਚੱਕਰ ਬਾਈ, ਉੱਥੇ ਰੇਤੇ ਮੈਂ ਪੂਰੀ ਦਲਦਲ ਤੀ, ਐਨ ਰੇਤਾ ਪੂਰਾ ਤਾ ਵੀ ਉੱਥੇ ਜੇ ਟਰੈਕਟਰ ਨੂੰ ਵੀ ਕੱਢਦੇ, ਟਰੈਕਟਰ ਵੀ ਬਈ ਉੱਥੇ ਬੈਠ ਜਾਵੇ, ਇੰਨਾ ਰੇਤਾ ਤਾ ਉਹ। ਬਈ ਗੱਡੀ ਦੇਖੀ ਆ ਵੀ ਗੱਡੀ ਜੇ ਬਈ ਜਿਹੜੇ ਤਾਂ ਆਪਾਂ 4x2 ਚਲਾਉਂਦੇ ਇਹਨੂੰ, ਫਿਰ ਤਾਂ ਬਾਈ ਦਬ ਜਾਂਦੀ ਆ ਆਹ। ਜੇ ਬਈ 4x4 ਚ ਚਲਾਉਂਦੇ ਆ, ਫਿਰ ਬਾਈ ਕੋਸ ਨਹੀਂ ਦਬਦੀ ਹੈਗੀ ਬਾਈ। ਪਹਿਲਾਂ ਤਾਂ 4x4 gear ਪਿਆ ਹੀ ਨਹੀਂ ਹੈਗਾ, ਆਪਾਂ ਨੇ ਘੱਟੇ ਪਾਇਆ ਨਾ ਗੱਡੀ ਦਾ ਹਜੇ ਤੱਕ ਗੇਅਰ ਆਪਾਂ ਕਦੇ ਲੋੜ ਹੀ ਨਹੀਂ ਪਈ ਬਾਈ। ਹੁਣ ਅੱਜ ਕਣਾ ਉੱਥੇ ਫਸ ਗਈ ਤੀ ਗੱਡੀ, ਤਾਂ ਪਾਇਆ ਬਾਈ। ਠੀਕ ਆ, ਗੱਡੀ 4x4 ਹਾਈ 'ਚ ਥੋੜਾ ਜਿਹਾ ਦਬਦੀ ਹੈ, ਜੇ ਤਾਂ ਆਪਾਂ ਰੇਲੇ 'ਚ ਚੜਾਉਂਦੇ ਆ ਤਾਂ ਬਾਈ 4x2 'ਚ ਵੀ ਚੜ ਜਾਵੇ ਰੇਲੇ ਮਾ ਤਾਂ। ਜੇ ਆਪਾਂ 4x4 ਲਾ ਕੇ ਚੜਾਉਂਦੇ ਆ ਬਾਈ, ਫਿਰ ਤਾਂ ਕੋਈ ਪਰਵਾਹ ਨਹੀਂ ਹੈਗੀ, ਫਿਰ ਤਾਂ ਚਾਹੇ ਇਹਨੂੰ ਪੂਰੀ ਗੜਾ ਕੇ ਕੱਢ ਲਓ। ਜਿਹੜਾ ਲੋ ਲਾ ਕੇ ਜਮਾਂ ਤੇ ਕੋਈ ਪਰਵਾਹ ਨਹੀਂ ਹੈਗੀ। ਹੁਣ ਜੇ ਇੰਨੀ ਚੜਾਈ ਤੇ ਸਿੱਧੀ ਬਾਈ, ਦੇਖੇ ਤਾਂ ਗੱਡੀ ਥੱਲੇ ਵੀ ਲੱਗ ਗਈ ਤੀ ਇੱਕ ਤਰ੍ਹਾਂ ਦੀ, ਉਹ ਫਿਰ ਵੀ ਦੇਖੋ ਗੱਡੀ ਆਰਾਮ ਨਾਲ ਚੜ ਗਈ ਬਿਨਾਂ ਰੇਸ ਤੇ। ਥੋੜੀ ਜਿਹੀ ਬੇਮਾਲੂਮੀ ਜੀ ਬਾਈ ਰੇਸ ਤੇ ਹੀ ਆ, ਉਹ ਗੱਡੀ ਆਟੋਮੈਟਿਕਲੀ ਬਾਹਰ ਆ ਗਈ। ਇਹ ਆ ਬਾਈ ਫਾਇਦਾ 4x4 ਦਾ। ਬਾਕੀ ਬਾਈ ਆਪਣੀ Thar ਤਾਂ ਤੁਹਾਨੂੰ ਪਤਾ ਹੀ ਫਿਰ ਝੋਟੀ ਹੋਆ ਪੂਰੀ, ਠੀਕ ਆ। ਬਾਕੀ ਬਾਈ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਕੋਈ ਨਾ ਬਾਈ ਤੁਹਾਨੂੰ ਹੋਰ ਕੋਈ ਵਧੀਆ ਚੰਗੀ ਪਲੇਸ ਵਿੱਚ ਲੈ ਕੇ ਜਾਵਾਂਗੇ, ਜਿੱਥੇ Thar ਦੀ ਚੰਗੀ ਤੁਹਾਨੂੰ ਆਫ ਰੋਡਿੰਗ ਕਰਕੇ ਦਿਖਾਵਾਂ, ਜਿੱਥੇ ਬਾਈ ਆਫ ਰੋਡਿੰਗ ਵਾਲੀ ਜਗ੍ਹਾ ਬਣੀ ਹੋਵੇ। ਕਿਉਂ ਇਹ ਮਾ ਇੰਨਾ ਕੋਈ ਬਾਈ ਤਾਂ ਆਪਾਂ ਨੇ ਆਪਣੀ ਬਣਾ ਲਈ ਤੀ ਨਾ ਜਗ੍ਹਾ, ਤਾਂ ਕਰਕੇ ਤੁਹਾਨੂੰ ਮਾੜਾ ਜਿਹਾ ਡੈਮੋ ਜਿਹਾ ਦਿਖਾਇਆ ਬਾਈ। ਕੋਈ ਨਾ ਤੁਹਾਨੂੰ ਵਧੀਆ Thar ਦੀ ਆਫ ਰੋਡਿੰਗ ਵਾਲੀ ਵੀਡੀਓ ਲੈ ਕੇ ਆਉਂਗਾ। ਹਾਂਜੀ ਬਾਈ, ਕੰਮ ਤਾਂ ਆਪਾਂ ਫਾਈਨਲ ਕਰਿਆ ਏ। ਤੁਸੀਂ Thar ਦੀ ਬਾਈ ਆਫ ਰੋਡਿੰਗ ਦੇਖ ਲਈ, ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਬਾਈ। ਜ਼ੋਰ ਤਾਂ ਬਹੁਤ ਆ Thar ਮਾ ਦਾ ਬਾਈ। ਬਾਈ ਹੁਣ ਆਪਾਂ ਜਾ ਰਹੇ ਆ ਮਨੇ ਮਾਜਰੇ ਮਾਰਕੀਟ 'ਚ, ਜਿੱਥੇ ਕਿ ਮਨੇ ਮਾਜਰੇ ਬਾਈ ਮੋਟਰ ਮਾਰਕੀਟ ਆ। ਉੱਥੇ ਆਪਾਂ ਕੋਈ ਵੀ ਟਿੱਪਰ ਟੁੱਪਰਾਂ ਦਾ, ਟਰੱਕਾਂ ਟਰੁੱਕਾਂ ਦਾ, ਬੱਸਾਂ ਦਾ ਤੇ ਬਾਈ ਗੱਡੀਆਂ ਦਾ A to Z ਸਾਰਾ ਕੁਝ ਲੈ ਸਕਦੇ। ਬਸ ਸਿਰਫ ਟਰੈਕਟਰਾਂ ਦਾ ਸਮਾਨ ਨਹੀਂ ਮਿਲਦਾ ਬਾਈ ਉੱਥੇ ਤੇ। ਬਾਕੀ ਸਾਰਾ ਗੱਡੀਆਂ ਵਹੀਕਲਾਂ ਦਾ ਸਾਰਾ ਕੁਝ ਸਮਾਨ ਮਿਲਦਾ ਬਾਈ, ਮੋਟਰਸਾਈਕਲਾਂ ਦਾ ਕਿਆ, ਗੱਡੀਆਂ ਦਾ ਕਿਆ, ਟਰੈਕਟਰਾਂ ਦਾ ਸਮਾਨ ਤਾਂ ਮੈਂ ਦੇਖੀ ਨਹੀਂ ਦੁਕਾਨ ਬਈ ਉਹ, ਬਾਕੀ ਹੋਵੇ ਉਹ ਕਹਿ ਨਹੀਂ ਸਕਦੇ ਆਪਾਂ, ਪਰ ਬਈ ਇਹ ਚੀਜ਼ਾਂ ਦਾ ਸਮਾਨ ਮਿਲਦਾ। ਆਪਣੇ ਨਾ ਪੋਕਲੈਨ ਮਸ਼ੀਨ ਦਾ ਬਈ ਮੈਂ ਇੱਕ ਪਾਰਟ ਲੈਣ ਚੱਲਿਆ, ਤੁਹਾਨੂੰ ਦਿਖਾਉਣਾ ਵੀ ਕਿਹੜਾ ਪਾਰਟ ਆ ਉਹ। ਉਹ ਲੋਕਲ ਬਈ ਪੋਕਲੈਨ ਮਸ਼ੀਨ ਦਾ ਸਮਾਨ ਨਹੀਂ ਮਿਲਦਾ ਹੈਗਾ। ਜਿੱਕਣਾ JCB ਇਹਦਾ ਲੋਕਲ ਮਾੜਾ ਮੋਟਾ ਸਮਾਨ ਮਿਲ ਵੀ ਜਾਂਦਾ। ਬਾਕੀ ਜੇ ਮਸ਼ੀਨਾਂ ਦਾ ਟੋਟਲੀ ਸਮਾਨ ਲੈਣਾ ਆਪਾਂ ਨੇ, ਜਿੱਕਣਾ ਪੋਕਲੈਨ ਹੋਈ ਜਾਂ ਕੁਝ ਵੀ, ਜਿੱਕਣਾ ਹਾਈਡਰਾ ਹੂਡਰਾ ਜਾਂ ਕੁਝ ਵੀ ਲੈਣਾ ਬਾਈ, ਉਹ ਸਿਰਫ ਮਨੇ ਮਾਜਰੇ ਸਮਾਨ ਮਿਲਦਾ। ਹੁਣ ਆਪਾਂ ਕੋਲ ਟਾਈਮ ਹੈ ਤਾਂ ਮਹਾਂ ਹਜੇ 5 ਕੇ ਵਜੇ ਆ ਵੀ ਇੰਨੇ ਆਪਾਂ ਮਨੇ ਮਾਜਰੇ ਮਾਰਕੀਟ ਮਾ ਜਾ ਕੇ ਪਾਰਟ ਲਿਆਈਏ, ਕਿ ਮਸ਼ੀਨ ਉਹਦੇ ਵੀ ਨਾ ਗਰਮ ਹੋ ਕੇ ਬਾਈ ਸਟਾਰਟ ਹੀ ਨਹੀਂ ਹੋ ਰਹੀ ਹੈਗੀ। ਇਹ ਜ਼ਰੂਰੀ ਆ ਬਈ, ਆਪਾਂ ਨੂੰ ਘੜੀ ਮਾ ਕੰਮ ਕੁਮ ਆ ਜਾਂਦਾ। ਇਸ ਲਈ ਆਪਾਂ ਹੁਣ ਜਾ ਰਹੇ ਆ ਮਨੇ ਮਾਜਰੇ ਮੋਟਰ ਮਾਰਕੀਟ ਦੇ ਵਿੱਚ। ਬਾਈ ਤੁਹਾਨੂੰ ਦਿਖਾਨਾ ਪਾਰਟ ਕਿਹੜਾ ਆਪਣਾ। ਦੇਖੋ ਬਾਈ, ਆਹ ਪਾਰਟ ਆ, ਇਹ ਪਤਾ ਨਹੀਂ ਹੈ, ਇਹ ਨਾਂ ਦਾ ਕੋਈ ਪਤਾ ਨਹੀਂ ਇਹ ਕਿਆ ਚੀਜ਼, ਆਪਾਂ ਬਸ ਖੋਲ ਕੇ ਲਿਆਏ ਇਹਨੂੰ। ਇਹ ਪਾਰਟ ਲੈਣ ਜਾ ਰਹੇ ਆ ਬਈ ਆਪਾਂ ਮਨੇ ਮਾਜਰੇ ਤੇ। ਲੱਗਦਾ ਬਈ ਕੋਸਟਲੀ ਆ। ਜੇ ਆਪਾਂ ਏਜੰਸੀ ਮਾ ਲੈਣ ਜਾਂਦੇ ਬਾਈ, ਮੇਰੇ ਖਿਆਲ 4-5 ਹਜ਼ਾਰ ਦਾ ਆਰਾਮ ਨਾਲ ਹੋਣਾ ਆਹ। ਬਾਕੀ ਬਈ ਪਤਾ ਨਹੀਂ, ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ ਵੀ ਮਿਲੂਗਾ ਜਾਂ ਨਹੀਂ ਮਿਲੂਗਾ, ਬਈ ਜਾ ਕੇ ਪਤਾ ਲੱਗੂਗਾ। ਹਾਂਜੀ ਬਾਈ, ਫਾਈਨਲੀ ਆਪਾਂ ਮੰਨੇ ਮਾਜਰੇ 'ਚ ਐਂਟਰ ਹੋ ਗਏ ਬਾਈ। ਆ ਦੇਖੋ ਮਨਸਾ ਦੇਵੀ ਵਾਲਾ ਗੇਟ ਆ ਗਿਆ, ਆਪਾਂ ਬੈਕ ਸਾਈਡ ਨੂੰ ਜਾ ਰਹੇ ਆ ਬਾਈ। ਉਧਰ ਨੂੰ ਵੀ ਬਾਈ ਰਸਤੇ ਹੈਗੇ ਆ ਤੇ ਇੱਧਰ ਨੂੰ ਜਾ ਕੇ ਵੀ ਆਪਾਂ ਮੋਟਰ ਮਾਰਕੀਟ ਵਿੱਚ ਵੜ ਜਾਂਦੇ ਆ, ਠੀਕ ਆ। ਉਧਰ ਨੂੰ ਬਾਈ ਆਪਾਂ ਨੂੰ ਯੂ ਟਰਨ ਲੈਣਾ ਪੈਣਾ, ਤਾਂ ਇੱਧਰ ਨੂੰ ਆਪਾਂ ਸਿੱਧਾ ਜਾ ਕੇ ਮਾਰਕੀਟ ਦੇ ਵਿੱਚ ਵੜ ਜਾਣਾ। ਹਾਂਜੀ ਬਾਈ, ਦੇਖੋ ਆਪਾਂ ਫਾਈਨਲੀ ਮਨੇ ਮਾਜਰੇ ਦੀ ਮਾਰਕੀਟ 'ਚ ਐਂਟਰ ਕਰ ਲਿਆ ਬਾਈ। ਦੇਖੋ ਬਾਈ, ਟਰੱਕ ਹੀ ਟਰੱਕ ਖੜੇ ਆ ਇੱਥੇ। ਇਹ ਬਾਈ ਸਾਰੀਆਂ ਦੁਕਾਨਾਂ ਉਹੀ ਆ, ਆਪਾਂ ਆਪਣੀ ਜਿਹੜੀ ਦੁਕਾਨ ਜਾਣਾ ਵੀ ਉੱਧਰ ਨੂੰ ਜਾ ਰਹੇ ਆ। ਇਹ ਆਪਾਂ ਮੁੜਦੇ ਆ ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ। ਹਾਂਜੀ ਬਾਈ, ਇੱਧਰ ਤਾਂ ਸਪੇਅਰ ਪਾਰਟ ਵਾਲੀ ਸ਼ਾਪ ਆ। ਇੱਧਰ ਬਾਈ ਮਕੈਨੀਕਲ ਕੰਮ ਚੱਲ ਰਿਹਾ ਗੱਡੀਆਂ ਦਾ। ਦੇਖੋ ਬਾਈ, ਗੱਡੀ ਥੋੜੀ ਥੋੜੀ ਫਰਕ ਰਹਿ ਗਿਆ ਆਪਣਾ। ਇੱਧਰ ਤਾਂ ਵੀ ਸਾਰੀ ਸਪੇਅਰ ਪਾਰਟ ਵਾਲੀ ਸ਼ਾਪ ਆ। ਇੱਧਰ ਦੇਖੋ ਬਾਈ, ਮਿਸਤਰੀ ਕੰਮ ਕਰਨ ਲੱਗੇ ਵੇ ਅੰਦਰ।
ਆਪਾਂ ਨੇ ਵੀ ਇੱਥੇ ਹੀ ਜਾਣਾ ਸ਼ਾਪ 'ਚ, ਦੇਖਦੇ ਆ ਆਪਾਂ ਜਾਣਾ ਉਹ ਜੀਤ ਮੋਟਰ। ਦੇਖਦੇ ਆ ਬਾਈ, ਪੁੱਛਦੇ ਆ ਉਹਨੂੰ ਵੀ ਆਹ ਸਿਸਟਮ ਹੈ ਤੇਰੇ ਕੋਲ ਜੁਗਾੜ। ਉਹ ਸਾਹਮਣੇ ਆ ਬਾਈ ਜੀਤ ਮੋਟਰ, ਆ ਦੇਖੋ। ਉੱਥੇ ਤੇ ਆਪਾਂ ਨੇ ਆਹ ਪਾਰਟ ਪੁੱਛਦੇ ਆ ਉਹਨੂੰ। ਗੱਡੀ ਇੱਥੇ ਹੀ ਨਾ ਲਾ ਲਈਏ, ਚੱਲ ਗਾਹਾਂ ਦੇਖਦੇ ਆ ਬਾਈ, ਗਾਹਾਂ ਪਰ ਜਗ੍ਹਾ ਨਹੀਂ ਹੈਗੀ, ਇੱਥੇ ਹੀ ਬੈਕ ਕਰ ਦਿੰਦੇ ਆ ਬਾਈ। ਹਾਂਜੀ ਬਾਈ, ਫਾਈਨਲੀ ਆਪਾਂ ਨੂੰ ਕੋਇਲ ਮਿਲ ਗਈ ਬਾਈ, ਆਹ ਕੋਇਲ ਕਹਿੰਦੇ ਆ ਬਈ ਇਹਨੂੰ। ਤੇ ਇੱਕ ਆਪਾਂ ਨੇ ਦੰਦਾ ਲੈ ਲਿਆ ਆਹ, ਤੇ ਆ ਬਾਈ ਫਿਊਜ਼ ਲੈ ਲਏ। ਤੇ ਇਸ ਤੋਂ ਬਾਅਦ ਆ ਵੀ ਲੌਕ ਹੋ ਗਿਆ ਇਹਦਾ ਦੰਦੇ ਦਾ। ਹਾਂਜੀ ਬਾਈ, ਕਹਿ ਤਾਂ ਦਿੰਦੇ ਆ ਵੀ ਇੰਨੀ ਮਹਿੰਗਾਈ ਜਾਂ ਕੋਈ ਕਿਰਾਇਆ ਕਰੂਆ ਲੈਂਦੇ ਆ ਮਸ਼ੀਨ ਦਾ ਬਾਈ, ਲੋਕ ਬਹੁਤ ਰੌਲਾ ਪਾਉਂਦੇ ਆ ਵੀ ਇੰਨੇ ਪੈਸੇ ਬਾਈ। ਬਾਈ ਆਹ ਛੋਟੇ ਛੋਟੇ ਸਮਾਨ ਪਰ ਇੰਨੇ ਪੈਸੇ ਲੱਗ ਜਾਂਦੇ ਆ। ਆਹ ਘੱਟੋ ਘੱਟ ਦੇਖੋ ਤੁਸੀਂ ਕਿੰਨਾ ਕੁ ਸਮਾਨ ਆ। ਆ ਦੇਖੋ ਬਾਈ, ਕਿੰਨਾ ਕੁ ਸਮਾਨ ਆ ਤੁਹਾਡੇ ਹਿਸਾਬ ਨਾਲ ਤਾਂ ਦੇਖਣ 'ਚ ਤਾਂ ਬਾਈ ਕੁਝ ਵੀ ਨਹੀਂ ਲੱਗ ਰਿਹਾ ਆਹ। ਬਾਈ ਆਹ 3000 ਰੁਪਏ ਦਾ ਸਮਾਨ ਆਇਆ ਬਸ ਇੰਨਾ ਕੁ ਥੋੜਾ ਜਿਹਾ। ਬਾਕੀ ਆ ਤਾਂ ਫਿਰ ਵੀ ਬਾਈ ਬਹੁਤ ਸਸਤਾ 3000 ਦਾ, ਨਹੀਂ ਤਾਂ ਇੰਨਾ ਨਾ ਕੁ ਪਾਰਟ ਜੇ ਆਪਾਂ ਬਾਈ ਚਾਂਸ ਰਿਲੇ ਜੀ ਏਜੰਸੀ ਮਾ ਤੇ ਲੈਂਦੇ ਨਾ, ਘੱਟੋ ਘੱਟ 5-6 ਹਜ਼ਾਰ ਦੀ ਰਿਲੇ ਇਕੱਲੀ ਏਜੰਸੀ ਮਾ ਤੇ ਮਿਲਣੀ ਸੀ ਬਾਈ। ਬਾਕੀ ਆਪਾਂ ਨੇ ਹੁਣ 3000 ਦੇ ਵਿੱਚ ਕਿੰਨਾ ਸਮਾਨ ਲੈ ਲਿਆ ਆਹ, ਆਪਾਂ ਨੂੰ 3000 ਚ ਮਿਲਿਆ ਵਾ, ਫਿਰ ਵੀ ਬਾਈ ਬਹੁਤ ਜ਼ਿਆਦਾ ਹੋ ਗਿਆ 3000 ਵੀ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਜ਼ਿਆਦਾ ਬਾਈ। ਹੁਣ ਜੇ ਆਪਾਂ ਕਿਸੇ ਤੇ ਕਿਰਾਇਆ ਕਰੂਆ ਮੰਗਣਾ ਹੁੰਦਾ ਉਸ ਟਾਈਮ ਬਾਈ ਲੋਕ ਬਹੁਤ ਤੰਗ ਕਰਦੇ ਆ ਵੀ ਇੰਨੇ ਪੈਸੇ ਨਹੀਂ ਵੀ ਇੰਨੇ ਦੇਣੇ ਆ, ਇੰਨੇ ਦੇਣੇ ਆ। ਚਲੋ ਬਾਈ, ਪਰ ਖਰਚਾ ਬਹੁਤ ਜ਼ਿਆਦਾ ਬਾਈ ਮਸ਼ੀਨਾਂ ਦਾ।